ਬਲਵਿੰਦਰ ਸਿੰਘ, ਪਵਨ ਕੁਮਾਰ, ਨੀਲਚੰਦ, ਬਲਬੀਰ ਕੌਰ, ਨਰਿੰਜਨ ਸਿੰਘ, ਸੁਖਦੇਵ ਸਿੰਘ, ਚੈਨ ਸਿੰਘ।
ਆ ਲਓ।
ਮਾਸਟਰ ਜੀ, ਮੇਰਾ ਵਜ਼ੀਫਾ।
ਨਰੇਸ਼ ਜੀ, ਇਸ ਬੱਚੇ ਦਾ ਲਿਸਟ ਵਿੱਚ ਨਾਂ ਕਿਉਂ ਨਹੀਂ ਲਿਖਿਆ?
ਪਰ ਸਰ, ਆਪਾਂ ਇਸ ਬੱਚੇ ਨੂੰ ਵਜ਼ੀਫਾ ਕਿਵੇਂ ਦੇ ਸਕਦੇ ਹਾਂ?
ਮਾਸਟਰ ਜੀ, ਮੈਂ ਵੀ ਗਰੀਬ ਹਾਂ, ਮੈਨੂੰ ਵੀ ਵਜ਼ੀਫੇ ਦੀ ਲੋੜ ਹੈ।
ਬੇਟਾ, ਅਸੀਂ ਤੈਨੂੰ ਵਜ਼ੀਫਾ ਨਹੀਂ ਦੇ ਸਕਦੇ।
ਮਾਸਟਰ ਜੀ, ਕੀ ਸਰਕਾਰ ਵੱਲੋਂ ਭੇਜਿਆ ਵਜ਼ੀਫਾ ਗਰੀਬਾਂ ਲਈ ਨਹੀਂ ਹੈ?
ਬਿਲਕੁਲ, ਗਰੀਬ ਬੱਚਿਆਂ ਲਈ ਹੈ।
ਮਾਸਟਰ ਜੀ, ਇਹਦੇ ਘਰ ਤੇ ਠੰਡੀ ਹਵਾ ਵਾਲਾ ਪੱਖਾ ਵੀ ਲੱਗਾ। ਇਹਦੇ ਪਾਪੇ ਨੇ ਤੇ ਨਵਾਂ ਮੋਟਰਸਾਈਕਲ ਰੱਖਿਆ। ਇਹਦਾ ਪਾਪਾ ਤੇ ਸਰਕਾਰੀ ਨੌਕਰੀ ਕਰਦਾ ਮਾਸਟਰ ਜੀ। ਇਹਦੀ ਭੈਣ ਤਾਂ ਨਰਸ ਦੀ ਪੜ੍ਹਾਈ ਕਰਨ ਡਈ ਆ। ਤੇ ਮਾਸਟਰ ਜੀ, ਫੇਰ ਇਹ ਸਾਰੇ ਗਰੀਬ ਕਿੱਦਾਂ ਹੋਏ? ਮੇਰੇ ਪਾਪੇ ਦੀ ਦਿਹਾੜੀ ਨਾ ਲੱਗਣ ਕਰਕੇ ਸਾਡੇ ਘਰ ਕਈ ਕਈ ਦਿਨ ਰੋਟੀ ਨਹੀਂ ਪੱਕਦੀ। ਮਾਸਟਰ ਜੀ, ਮੇਰੇ ਵੱਲ ਵੇਖੋ, ਮੇਰੀ ਵਰਦੀ ਵੱਲ ਵੇਖੋ, ਮੇਰੀ ਟੁੱਟੀ ਚੱਪਲ ਵੱਲ ਵੇਖੋ, ਮੇਰਾ ਖਾਦ ਦੀ ਬੋਰੀ ਦਾ ਬਣਿਆ ਬਸਤਾ ਵੇਖੋ। ਕੀ ਇਹ ਸਭ ਗਰੀਬ ਹੋਣ ਲਈ ਕਾਫੀ ਨਹੀਂ?
ਪਰ ਕਾਕਾ, ਉਹ ਤਾਂ ਠੀਕ ਹੈ, ਪਰ ਤੂੰ ਹੈ ਕਿਹਨਾਂ ਦਾ ਮੁੰਡਾ?
ਮਾਸਟਰ ਜੀ, ਵਜ਼ੀਫੇ ਨਾਲ ਇਸ ਗੱਲ ਦਾ ਕੀ ਮਤਲਬ ਕਿ ਮੈਂ ਕਿੰਨਾ ਦਾ ਮੁੰਡਾ?
ਦੇਖ ਬੇਟਾ, ਸਰਕਾਰ ਵੱਲੋਂ ਚੁਣੀਆਂ ਹੋਈਆਂ ਬਰਾਦਰੀਆਂ ਨੂੰ ਹੀ ਵਜ਼ੀਫਾ ਮਿਲਦਾ ਹੈ। ਤੂੰ ਕਿੰਨਾ ਚੋਂ?
ਮਾਸਟਰ ਜੀ, ਇਹ ਤਾਂ ਜੱਟਾਂ ਦਾ ਮੁੰਡਾ।
ਅੱਛਾ, ਤੂੰ ਜੱਟਾਂ ਦਾ ਮੁੰਡਾ ਏਂ,
ਹਾਂਜੀ ਮਾਸਟਰ ਜੀ।
ਤੇ ਫੇਰ ਕਾਕਾ ਤੈਨੂੰ ਵਜ਼ੀਫਾ ਨਹੀਂ ਮਿਲ ਸਕਦਾ।
ਮਾਸਟਰ ਜੀ, ਤੁਸੀਂ ਇਹਨਾਂ ਨੂੰ ਵਜ਼ੀਫਾ ਜ਼ਰੂਰ ਦਿਓ, ਪਰ ਸਾਡੇ ਵਰਗੇ ਲੋੜਵੰਦਾਂ ਦੀ ਜੇ ਤੁਸੀਂ ਨਹੀਂ ਸੁਣਨੀ ਤੇ ਫੇਰ ਕੌਣ ਸੁਣੂਗਾ? ਮਾਸਟਰ ਜੀ, ਇਹ ਜ਼ਰੂਰੀ ਤੇ ਨਹੀਂ ਕਿ ਸਾਰੇ ਜੱਟ ਅਮੀਰ ਹੀ ਹੁੰਦੇ ਨੇ। ਜੱਟਾਂ 'ਚ ਵੀ ਜਾਤ ਤੇ ਗੋਤ ਤੋਂ ਬਗੈਰ ਇੱਕ ਉੱਚੀ ਨੀਵੀਂ ਜਮਾਤ ਹੁੰਦੀ ਹੈ। ਤੇ ਜੇ ਫੇਰ ਵੀ ਵਜ਼ੀਫੇ ਲਈ ਜਾਤ ਤੇ ਗੋਤ ਜ਼ਰੂਰੀ ਹੈ, ਤੇ ਇਸ ਵਜ਼ੀਫੇ ਦੇ ਕਾਗਜ਼ ਤੇ ਇੱਕ ਹੋਰ ਜਾਤ ਲਿਖ ਲਓ, ਗਰੀਬ ਜੱਟ। ਉਹ ਗਰੀਬ ਜੱਟ।